ਕੀਬ ਸਵੇਤ 3:00 ਵਜੇ ਬਦੋਰਾ ਸ਼ਾਟਾ ਸਾਹ ਦੇ ਪਾਸ ਇੱਕ ਵਿਅਕਤੀ ਸਹਾਜਿੰਦਰ ਸਿੰਘ ਜਿਸ ਨੂੰ ਗੋਲੀਆਂ ਮਾਰ ਕੇ ਹੱਤਿਆ ਕੀਤੀ ਗਈ। ਅੱਜ ਉਸ ਦੇ ਸੰਬੰਧ ਅਸੀਂ ਇੱਥੇ ਇਕੱਠੇ ਹੋਏ ਹਾਂ ਤਾਂ ਕਿ ਤੁਹਾਨੂੰ ਉਸ ਘਟਨਾ ਦੀ ਪੂਰੀ ਜਾਣਕਾਰੀ ਦਿੱਤੀ ਜਾ ਸਕੇ। ਇਹ ਜਿਹੜਾ ਉੱਥੇ ਤਾਲਵੇ ਅਨਜਾਨ ਦਿੱਤੀ ਹੈ ਜਿਹੜੇ ਗਰੁੱਪ ਨੇ ਇਹ ਦੋ ਰਾਈਵਲ ਗਰੁੱਪਸ ਨੇ ਅੰਮ੍ਰਿਤਸਰ ਦਿਹਾਤੀ ਵਿੱਚ ਜੜਿਆਲਾ ਗੁਰੂ ਦੇ ਏਰੀਆ ਦੇ ਜਿਨ੍ਹਾਂ ਦੇ ਸੰਬੰਧ ਦੇ ਵਿੱਚ ਸਾਡੇ ਮਾਨਯੋਗ ਸੀਐਮ ਸਾਹਿਬ ਅਤੇ ਮਾਨਯੋਗ ਬੀਜਪੀ ਪੰਜਾਬ ਉਹਨਾਂ ਦੁਆਰਾ ਦਿੱਤੀਆਂ ਹੋਈਆਂ ਸਖਤਦਾਇਤਾਂ ਅਤੇ ਗੈਂਗਸਟਰਵਾਦ ਅਗੇਂਸਟ ਜਿਹੜਾ ਜ਼ੀਰੋ ਟੋਲਰੈਂਸ ਨੂੰ ਵਰਤਦੇ ਹੋਏ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਆਲਰੇਡੀ ਜਿਹੜੀਆਂ ਇਹੋ ਜਿਹੇ ਵਿਕਤੀਆਂ ਦੇ ਖਿਲਾਫ ਬਹੁਤ ਸਖਤ ਕਸ਼ਨ ਲਿਆ ਜਾ ਰਿਹਾ ਹੈ ਜਿਹੜੀ ਅੱਜ ਵਾਲੀ ਜਿਹੜੀ ਘਟਨਾ ਹੋਈ ਹੈ ਉਹਦੇ ਸਬੰਧ ਵਿੱਚ ਇਮੀਡੀਏਟਲੀ ਕਮਿਸ਼ਨਰ ਪੁਲਿਸ ਦੁਆਰਾ ਜਿਹੜਾ ਟੀਮਾਂ ਬਣਾਈਆਂ ਗਈਆਂ ਕਮਿਸ਼ਨਰ ਸਾਹਿਬ ਦੁਆਰਾ ਐਕਸ਼ਨ ਲੈਂਦੇ ਹੋਏ ਜਿਹੜੇ ਤਿੰਨ ਵਿਅਕਤੀ ਇਹਦੇ ਵਿੱਚੋਂ ਆਇਡੈਂਟੀਫਾਈ ਕਰ ਲਏਗੇ ਹਨ ਜਿਹੜੇ ਵਹੀਕਲ 'ਚ ਵਰਤੇ ਗਏ ਹੈ ਉਹ ਵੀ ਆਇਡੈਂਟੀਫਾਈ ਕਰ ਲਏਗੇ ਹਨ ਤਿੰਨੋਂ ਬੰਦਿਆਂ ਦੀਆਂ ਜਿਹੜੀਆਂ ਫੋਟੋਗ੍ਰਾਫਸ ਉਹ ਵੀ ਪ੍ਰੈਸ ਕਾਨਫਰੰਸ ਦਵਾ ਸਭ ਨੂੰ ਜਿਹੜੀਆਂ ਅੱਜ ਰਿਲੀਜ਼ ਕੀਤੀਆਂ ਜਾਣਗੀਆਂ ਤੁਹਾਨੂੰ ਵੀ ਦਿੱਤੀਆਂ ਜਾਣਗੀਆਂ ਇਹ ਮੈਂ ਤੁਹਾਡੇ ਧਿਆਨ 'ਚ ਲੈਣਾ ਚਾਹਨਾ ਹੈ ਇਹ ਕ੍ਰਿਸ਼ਨ ਗਰੁੱਪ ਇੱਕ ਦੋ ਰੈਵਲ ਗਰੁੱਪ ਹੈਗੇ ਜੰਡਿਆਲਾ ਗਰੁੱਪ 1900 ਦੇ ਆਤੀ ਨਾਲ ਸੰਬੰਧਿਤ ਜਿਹੜੇ ਆਲਰੇਡੀ ਇਹਨਾਂ ਦੇ ਕੁਝ ਦਿਨ ਪਹਿਲਾਂ ਉਹ ਉਸ ਏਰੀਏ ਚ ਗੋਲੀਆਂ ਚਲਾ ਚਲਾਈਆਂ ਸੀ ਜੰਡਿਆਲਾ ਗੁਰੂ ਦੇ ਏਰੀਏ ਦੇ ਵਿੱਚ ਹੀ ਅੱਜ ਹੀ ਜਿਹੜਾ ਕਮਿਸ਼ਨਰ ਪੁਲਿਸ ਦੁਆਰਾ ਇਸੇ ਗਰੁੱਪ ਦੇ ਕ੍ਰਿਸ਼ਨ ਜਿਹੜਾ ਗਰੁੱਪ ਆ ਜਿਹੜਾ ਸਰਗਨਾ ਇਸ ਟਾਈਮ ਕ੍ਰਿਸ਼ਨਾ ਹੈ ਬਾਹਰ ਬੈਠਾ ਹੋਇਆ ਉਹਦੇ ਦੋ ਵਿਅਕਤੀ ਅਸੀਂ ਫੜੇ ਸੀਗੇ ਅਰੈਸਟ ਕੀਤੇ ਗਿਆ ਜਿਨ੍ਹਾਂ ਕੋਲੋਂ ਦੋ ਪਿਸਟਲ ਅਤੇ 7 ਜਿੰਦਾਕਾਰ ਤੋਂ ਜੈਬ ਬਰਾਮਦ ਕੀਤੇ ਹੁੰਦੇ ਉਹਨਾਂ ਦੀ ਪੁੱਛਗਿੱਛ ਤੋਂ ਹੀ ਇਹ ਪਤਾ ਲੱਗਾ ਕਿ ਇਹਨਾਂ ਨੇ ਕੁਝ ਦਿਨ ਪਹਿਲਾਂ ਜਿਹੜਾ ਜੰਡਿਆਲਾ ਗੁਰੂ ਦੇ ਵਿੱਚ ਵਾਰਦਾਤ ਅੰਜਾਮ ਦਿੱਤੀ ਸੀ ਇਹ ਵੀ ਅੱਗੇ ਪੁੱਛ ਕੇ ਚੱਲ ਰਹੀ ਹੈ ਜਿਹੜੇ ਅੱਜ ਵਾਲੇ ਜਿਹੜੇ ਬੰਦੇ ਅਸੀਂ ਤਿੰਨ ਆਈਡੈਂਟੀਫਾਈ ਕੀਤੇ ਹਨ ਜਿਨ੍ਹਾਂ ਦਾ ਨਾਮ ਹੈ ਗੋਪੀ ਅਮਿਤ ਤਰੰਤ ਕੀੜਾ ਕਰਨ ਇਲियस ਕੀੜਾ ਇਹ ਤਿੰਨੋਂ ਜਿਹੜੇ ਵਾਲਾ ਗੁਰੂ ਨਾਲ ਸੰਬੰਧਤ ਹਨ ਤੇ ਜਿਹੜੇ ਅਸੀਂ ਦੋ ਬੰਦੇ ਵਿਅਕਤੀ ਫੜੇ ਹਨ ਉਹਨਾਂ ਦਾ ਨਾਮ ਹੈ ਬਜਿੰਤਰ ਬਜਿੰਤਰ ਸਿੰਘ ਤੇ ਅਨੰਦ ਇਹ ਦੋ ਬੰਦੇ ਵਿਅਕਤੀ ਫੜੇ ਹਨ ਜਿਹੜੇ ਇਹਨਾਂ ਤੋਂ ਦੋ ਪਿਸਟਲ ਅਤੇ ਜਿਤ ਸੱਤ ਜਿੰਦਾ ਕਾਰਤੂਸ ਫੜੇ ਹਨ ਜੋ ਐਸੇ ਹੀ ਗਰੁੱਪ ਦੇ ਨਾਲ ਕਰਨ ਗਰੁੱਪ ਜਿਹੜਾ ਕਿਸ਼ਨ ਗਰੁੱਪ ਦੇ ਨਾਲ ਸੰਬੰਧਤ ਹਨ ਇਹਨਾਂ ਦਾ ਆਪਸ ਦੀ ਰੈਵਲਰੀ ਕਰਕੇ ਇਹਨਾਂ ਦੇ ਜਿਹੜਾ ਆਪਸ ਦੇ ਵਿੱਚ ਉਹਨਾਂ ਦੇ ਜੀ ਸਰ ਠੀਕ ਹੈ ਜੀ ਪਰਸ਼ ਵਰਹ ਨਹੀਂ ਜੀ ਸਰ ਇਹ ਤਾਂ ਕੰਟੀਨਿਊ ਕਰੋ ਇਹਨਾਂ ਆਪਸ ਦੇ ਗਰੁੱਪ ਦੀ ਜਿਹੜੀ ਖਹਿੜਬਾੜੀ ਕਰਕੇ ਹੀ ਇਹ ਜਿਹੜਾ ਅੱਜ ਵਾਲੀ ਘਟਨਾ ਅੰਜਾਮ ਹੋਈ ਸੀ ਇਹਦੇ ਵਿੱਚ ਇਹਨਾਂ ਨੂੰ ਜਦੋਂ ਪਤਾ ਲੱਗਾ ਕਿਸ਼ਨ ਗੁਰ ਦੇ ਬੰਦਿਆਂ ਨੂੰ ਵੀ ਇਹ ਹਰਜਿੰਦਰ ਸਿੰਘ ਚਾਟਾ ਗੁਰਦੁਆਰਾ ਸਾਹਿਬ ਦੇ ਉੱਥੇ ਕਿਸੇ ਸਬੰਧਕਾਰ ਕਮ ਦੇ ਸਬੰਧ ਚ ਆਇਆ ਸੀ ਜਿੱਥੇ ਉਹਨਾਂ ਨੇ ਇਹ ਉਹਦੇ ਜਿਹੜਾ ਕਤਲ ਦਾ ਘਟਨਾ ਨੂੰ ਅੰਜਾਮ ਦਿੱਤਾ ਹੈਗਾ ਅਸੀਂ ਜਿਹੜੇ ਤਿੰਨ ਬੰਦੇ ਆਇਡੈਂਟੀਫਾਈ ਕਰ ਲਿਆ ਉਹਨਾਂ ਦੀਆਂ ਜਿਹੜੀ ਫੋਟੋਜ਼ ਵੀ ਤੁਹਾਨੂੰ ਰਿਲੀਜ਼ ਕਰ ਦਿੱਤੀਆਂ ਨੇ ਅਸੀਂ ਜਲਦੀ ਜਿਹੜੇ ਹੋਰ ਵੀ ਇਹਨਾਂ ਦੇ ਨਾਲ ਇਨਵੋਲ ਬੰਦੇ ਨੇ ਉਹਨਾਂ ਬਾਰੇ ਵੀ ਪਤਾ ਲੱਗ ਜਾਏਗਾ ਤੇ ਜਲਦੀ ਹੀ ਇਹਨਾਂ ਨੂੰ ਫੜ ਲਏਗੇ ਹਰਜਿੰਦਰ ਹਰਜਿੰਦਰ ਗਰੁੱਪ ਕਰਿਆ ਤੁਹਾਨੂੰ ਜਲਦੀ ਹੀ ਇਹਦੇ ਬਾਰੇ ਹਾਂ ਜਿਹੜੀ ਸਰ ਇਹ ਕਿਹੜਾ ਗਰੁੱਪ ਹੈ ਜੀ ਤੁਹਾਨੂੰ ਵੀ ਲਗਾਈ ਗਈ ਇਹਨਾਂ ਬਾਰੇ ਜਿਹੜੀ ਹੁਣ ਤੱਕ ਵੀ ਸਾਡੇ ਜਿਹੜੀ ਹੈ ਪੁਛਗਿਸਤਿਹਰੇ ਤੁਹਾਨੂੰ ਦੱਸਿਆ ਹੈ ਕਿ ਦੋ ਬੰਦੇ ਸੀ ਫੜੇ ਨੇ ਉਹਦਾ ਵਿੱਚ ਜਿਹੜੀ ਹੁਣ ਤੱਕ ਆਈ ਹੈ ਕਿ ਇਹਨਾਂ ਦੇ ਪਹਿਲਾਂ ਆਪਸ ਦੇ ਵਿੱਚ ਇਹੋ ਜਿਹੇ ਇਹਨਾਂ ਦੀਆਂ ਜਿਹੜੀਆਂ ਲੜਾਈ ਝਗੜੇ ਹੋਏ ਨੇ ਉਹਦੇ ਤੋਂ ਬੰਦੇ ਵਿੱਚ ਜੋ-ਜੋ ਪਹਿਲਾਂ ਕਾਰਵਾਈਆਂ ਹੋਣ ਉਹ ਸਾਰਿਆਂ ਨੂੰ ਇਹ ਤਫਤੀਸ਼ ਦੇ ਵਿੱਚ ਜਾਂਦਾ ਜਾਏ। ਲੜਾਈ ਝਗੜੇ ਕਾਦੇ ਸੀ ਨਸ਼ਾ ਦੀ ਸੀ ਕਾਦੇ। ਦੇਖੋ ਇਹ ਸਾਡੇ ਤਫਤੀਸ਼ ਦਾ 파ਟ ਹੈ ਇਹਨੂੰ ਅਸੀਂ ਇਹ ਦੇਖ ਰਹੇ ਹਾਂ ਜੋ-ਜੋ ਚੀਜ਼ ਸਾਹਮਣੇ ਆਈ ਹੈ ਕਿ ਉਹ ਸਾਰੀ ਤੁਹਾਨੂੰ ਦੱਸੇਗੀ। ਕਹਿੰਦੇ ਕਿ ਇਹ ਐਵੇਂ ਕੋ ਰੋਕਦਾ ਸੀ ਇਹ ਦਿਨਦਰ ਸਿੰਘ ਇਸ ਕਰਕੇ ਉਹਦਾ ਨਮਲ ਕੀਤਾ ਗਿਆ। ਦੇਖੋ ਇਸ ਚੀਜ਼ ਦੇ ਵਿੱਚ ਹੁਣ ਤੋ ਤੁਹਾਨੂੰ ਹੁਣ ਤੱਕ ਦੀ ਜਿਹੜੀ ਕਾਰਵਾਈ ਜੋ ਤਫਤੀਸ਼ ਦੇ ਸਾਹਮਣੇ ਆਇਆ ਤੁਹਾਡੇ ਧਿਆਨ ਚ ਲਿਆ ਦਿੱਤਾ ਗਿਆ ਹੁਣ ਜੋ ਜੋ ਜਿਹੜਾ ਇਹਨੂੰ ਫੜਿਆ ਜਾਏਗਾ ਜੋ ਚੀਜ਼ ਸਾਹਮਣੇ ਆਈ ਜੇਗੀ ਤੁਹਾਨੂੰ ਨਾਲ ਹੀ ਪ੍ਰੈਸ ਦੇ ਨਾਲ ਸਾਂਝੀ ਕੀਤੀ ਜਾਵੇਗੀ ਇਹ ਬਚਿੱਤਰ ਤੇ ਆਨੰਦ ਅੱਜ ਹੀ ਫੜੇ ਗਏ ਇਹ ਬਚਿੱਤਰ ਤੇ ਆਨੰਦ ਅੱਜ ਹੀ ਫੜੇ ਗਏ ਇਹਨਾਂ ਨੂੰ ਆਲਰੇਡੀ ਜਿਹੜੀ ਪੰਜਾਬ ਪੁਲਿਸ ਦੀ ਮਾਨਯੋਗ ਸੀਐਮ ਸਾਹਿਬ ਅਤੇ ਮਾਨਯੋਗ ਡੀਜੀਪੀ ਸਾਹਿਬ ਦੀ ਜਿਹੜੀ ਗੈਂਗਸਟਰਵਾਦ ਦੇ ਅਗੇਂਸ ਜ਼ੀਰੋ ਟੋਲਰੈਂਸ ਪਾਲਿਸੀ ਆ ਉਹਦੇ ਤਹਿਤ ਹੀ ਜਿਹੜੀ ਕਾਰਵਾਈ ਚੱਲ ਰਹੀ ਸੀ ਉਹਦੇ ਵਿੱਚ ਇਹਨਾਂ ਨੂੰ ਗਰੁੱਪ ਨੂੰ ਫੜਿਆ ਗਿਆ ਇਹ ਕਿਸ਼ਨ ਗੁਰਦੇ ਨਾਲ ਸੰਬੰਧਿਤ ਹੀ ਇਹਨਾਂ ਤੋਂ ਜੋ ਦੋ ਪਿਸਟਲ ਦੇ ਸਾਥ ਕਾਰਤੂਸ ਹਨ ਜਿਹੜਾ ਮਰਿਆ ਉਹ ਵੀ ਉਹ ਵੀ ਕੈਨਸਟਰ ਸੀਗਾ ਉਹ ਇਸ ਚੀਜ਼ ਦੇ ਵਿੱਚ ਜਿਹੜਾ ਹੁਣ ਤੱਕ ਦੀ ਕਾਰਵਾਈ ਮੈਂ ਤੁਹਾਨੂੰ ਉਹ ਦੱਸਿਆ ਕਿ ਗਰੁੱਪ ਰਾਈਵਲ ਗਰੁੱਪ ਨੇ ਇਹਨਾਂ ਦਾ ਤੇ ਕੀ ਇਹਨਾਂ ਦੀ ਆਪਸ ਵਿੱਚ ਮੂਲੀ ਤੇ ਕਿਸ ਤਰੀਕੇ ਦੀ ਲੜਾਈ ਝਗੜਾ ਰਿਹਾ ਉਹ ਸਾਰੇ ਹੀ ਤਫ਼ਤੀਸ਼ ਦੇ ਸਾਹਮਣੇ ਹੈ। ਇਹ ਤਾਂ ਸੈਸ਼ਨ ਇਹ ਆਦਾਂ ਬਣੇ ਉਹ ਐਸ ਮਾਡਲ ਇਨਵੋਲ ਨਹੀਂ ਹੈ। ਨਹੀਂ ਉਹ ਨਵੋ ਨਹੀਂ ਆ ਪਰ ਉਹ ਗਰੁੱਪ ਦੇ ਸੀ ਗਰੁੱਪ ਭੇਗੇ ਪਰ ਦੇਖੋ ਇਸ ਸੰਬੰਧ ਵਿੱਚ ਤੁਹਾਨੂੰ ਆਲਰੇਡੀ ਦੱਸਿਆ देयर आर ਟੂ ਗਰੁੱਪਸ ਜਿਹਨਾਂ ਦੀ ਰਾਈਵਲ ਸਟਰੀ ਹੈ ਜੋ ਹੁਣ ਤੱਕ ਦੀ ਤਫ਼ਤੀਸ਼ ਦੇ ਵਿੱਚ ਜੋ ਹੁਣ ਤੱਕ ਦੀ ਪਰਤਾ ਦੇ ਸਾਹਮਣੇ ਆ ਰਿਹਾ ਹੈ ਜੋ ਤੁਹਾਨੂੰ ਜੋ ਜੋ ਚੀਜ਼ ਸਾਹਮਣੇ ਆਏਗੀ ਆਪਣੀ ਪ੍ਰੈਸ ਦੇ ਨਾਲ ਲੋਕਾਂ ਨਾਲ ਇਸ ਚੀਜ਼ ਨੂੰ ਸ਼ੇਅਰ ਕੀਤਾ ਜਾਏਗਾ ਜਿੰਨੀ ਚੀਜ਼ ਪੁੱਛ ਗਿਸ ਚ ਆਪਣੇ ਜਿਹੜੀ ਤਫਤੀਸ਼ ਚ ਜਿੰਨਾ ਚੀਜ਼ ਸਾਡੇ ਸਾਹਮਣੇ ਆਏਗੀ ਜੋ ਤੁਹਾਡੇ ਨਾਲ ਸ਼ੇਅਰ ਕਰ ਸਕਦੇ ਜਿੰਨਾ ਸਾਡੀ ਮਜੀਦ ਅਗਲੀ ਤਫਤੀਸ਼ ਨੂੰ ਕੋਈ ਹਰਜ ਨਹੀਂ ਹੋਏ ਨੁਕਸਾਨ ਨਾ ਹੋ ਉਨੀ ਚੀਜ਼ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਜਿਦਾਂ ਹੀ ਹੋਰ ਕੋਈ ਚੀਜ਼ ਤੁਹਾਡੇ ਨਾਲ ਸ਼ੇਅਰ ਕਰਨ ਵਾਲੀ ਸਾਡੇ ਆ ਜਾਏਗੀ ਸਾਹਮਣੇ ਅਸੀਂ ਤੁਹਾਡੇ ਨਾਲ ਇਮੀਡੀਟਲੀ ਸ਼ੇਅਰ ਕਰਾਂਗੇ ਕੌਂਸ ਮੈਨ ਨਹੀਂ ਇਸ ਚੀਜ਼ ਦੇ ਵਿੱਚ ਜਿਹੜਾ ਕਿ ਕਿਹੜੇ ਗਰੁੱਪ ਕਰਕੇ ਕਿਹੜੀ ਪਾਰਟੀ ਕਰਕੇ ਇਹੋ ਜੀ ਚੀਜ਼ ਸਾਡੇ ਤੇ ਅਜੇ ਇਹੋ ਜੀ ਚੀਜ਼ ਨਹੀਂ ਆ ਤੁਹਾਡੇ ਜਲਦੀ ਤੋਂ ਬਾਕੀ ਚੀਜ਼ਾਂ ਤੁਹਾਡੇ ਧਿਆਨ ਚ ਦੇ ਦਿੰਦੇ ਨੇ ਦੇਖੋ ਇਹਨਾਂ ਦੇ ਪੁਰਾਣੇ ਝਗੜੇ ਆਪਸ ਚ ਚੱਲ ਰਹੇ ਸੀ ਤੁਹਾਨੂੰ ਆਲਰੇਡੀ ਦੱਸ ਚੁੱਕਾ ਹਾਂ ਵੀ ਆ ਪੁਰਾਣੇ ਆਪਸ ਚ ਝਗੜੇ ਚੱਲ ਰਹੇ ਸੀ ਉਹ ਹੁਣ ਕਿਹੜੇ ਕਿਹੜੇ ਅਲੱਗ-ਅਲੱਗ ਚੀਜ਼ ਦੇ ਵਿੱਚ ਗਰੁੱਪਸ ਦੀ ਅਲੱਗ-ਅਲੱਗ ਕਰਕੇ ਝਗੜੇ ਹੋ ਸਕਦੇ ਕੋਈ ਝਗੜਾ ਕਿਸੇ ਚੀਜ਼ ਦਾ ਕੋਈ ਕਿਸੇ ਦਾ ਉਹ ਸਾਰੀ ਚੀਜ਼ਾਂ ਤੁਹਾਡੇ ਧਿਆਨ ਚ ਲੈਤੀ ਜਾਣਗੇ ਜਲਦੀ ਥੈਂਕ ਯੂ ਸਾਂਝੀ ਸ਼ੁਰੂਆਤ ਕਰਤ ਹੋਈ ਤੇ ਚਲੋ ਵੀ ਖੁੱਲ ਕੇ ਨਹੀਂ ਗੱਲ ਕਰ ਸਕਦੇ ਕਿ ਵੀ ਚਲੋ ਸੇਫਟੀ ਵੀ ਨਹੀਂ ਆ ਐਗਰੀਮੀਟਲੀ ਲੜਾਈ ਤੇ ਰਡੇ ਪਰ ਗੈਂਗਸਟਰ ਦੇ ਨਿਕਲਣ ਦੇ ਬਾਅਦ ਦੇ ਵਿੱਚ ਦੇ ਵਿੱਚ ਦੇਖੋ ਜੋ ਵੀ ਚੀਜ਼ ਹੈ ਜੋ ਰਿਐਲਿਟੀ ਹੋਏਗੀ ਉਹ ਪਹਿਲਾਂ ਵੀ ਪਰਸਨਲ ਵੀ ਲੋਕਾਂ ਨਾਲ ਸਾਂਝੀ ਕੀਤੀ ਜਾਂਦੀ ਹੈ ਤੇ ਹੁਣ ਵੀ ਕੀਤੀ ਜਾਏਗੀ ਇਹਦੇ ਕੋਪਾਨ ਵਾਲੀ ਕੋਈ ਚੀਜ਼ ਨਹੀਂ ਲੇਕਿਨ ਤਫਤੀਸ਼ ਦੇ ਸੰਬੰਧ ਜਿੰਨੀ ਦੇ ਤਫਤੀਸ਼ ਚੱਲ ਰਹੀ ਹੈ ਪਹਿਲਾਂ ਉਹਨੂੰ ਪ੍ਰਾਇੋਰਟੀ ਦਿੱਤੀ ਜਾਏਗੀ ਤੇ ਉਹਦੇ ਬਾਰੇ ਬਤਾਉ ਲੱਗੇ ਕਰਦੇ ਨੇ ਇਸਾ ਤਫਤੀਸ਼ ਦਾ ਪਾਰਟ ਚੈੱਕ ਕਰ ਰਹੇ ਕਿਹਦੇ ਕਿਹੜੇ ਕਿਹਦੇ ਕਿੰਨੇ ਹੈਗੇ ਸਾਰੇ ਚੈੱਕ ਇਤੇ ਜਾਣਗੇ ਜਿੰਨੇ ਜਿੰਨੇ ਪਰਚੇ ਜਿਹਦੇ ਤੇ ਹੈਗੇ ਆ ਚਾਹੇ ਉਹ ਪੁਰਾਣੇ ਜਿਹੜੇ ਦੋ ਅਸੀਂ ਕਿਊਜ਼ ਅੱਜ ਫੜੇ ਨੇ ਉਹਨਾਂ ਦਾ ਵੀ ਅਸੀਂ ਅਜੇ ਚੱਲਦੇ ਆ ਮੈਂ ਤੁਹਾਨੂੰ ਸਿਰਫ ਦੱਸਾਂ ਕਿ ਹੁਣ ਤੱਕ ਦੀ ਜਿਹੜੀ ਪੁੱਛ ਗਿੱਚ ਉਹ ਇਹ ਚੀਜ਼ ਸਾਹਮਣੇ ਹੈ ਕਿ ਉਹਨਾਂ ਨੇ ਇੱਕ ਵਾਰ ਜਿਹੜੇ ਤੁਹਾਨੂੰ ਦੱਸਿਆ ਵੀ ਆਹ ਵਾਰਦਾਤ ਕੀਤੀ ਬਾਕੀ ਹੋਰ ਕਿਹੜੀਆਂ ਵਾਰਦਾਤਾਂ ਕੀਤੀਆਂ ਉਹ ਵੀ ਇਮੀਡੀਏਟਲੀ ਤੁਹਾਨੂੰ ਦੱਸਿਆ ਜਾਣਗੀਆਂ ਜਿੱਦਾਂ ਪਤਾ ਲੱਗੇ ਦੋ ਵੈਪਨ ਦੋ ਪਿਸਟਲ ਬਣਾ ਮਦ ਹੋਏ ਨੇ ਜਿੱਟ ਸੱਤ ਜ਼ਿੰਦਾ ਕਾਰਤੂਸ ਬਣਾ ਇਸ ਕੇਸ ਨਾਲ ਸੰਬੰਧਿਤ ਨਹੀਂ ਹੈ